ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ, ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ, ਸੋਹਣਾ ਸਾਧੂਆਂ ਬਗੈਰ ਸੰਸਾਰ ਨਾ, ਸੋਹਣਾ ਸਾਧੂਆਂ ਬਗੈਰ ਸੰਸਾਰ ਨਾ। ਸਾਨੂੰ ਦੇ ਰਹੇ ਨੇ ਵੇਦ ਤੇ ਪੁਰਾਣ ਜੀ, ਕਰੋ ਸਾਧੂਆਂ, ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਕਿਹਦੇ?
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਲਾਸਟ ਵੀਡੀਓ 'ਚ ਆ ਬੜਾ ਪੁੱਛਿਆ ਗਿਆ ਕਿ ਤੁਹਾਡੇ 'ਚ ਐਡਾ ਵੱਡਾ ਚੇਂਜ ਕਿੱਦਾਂ ਆ ਗਿਆ। ਪਿਛਲੇ ਛੇ ਮਹੀਨੇ ਮੈਂ ਪੂਰਾ ਡਿਸਾਈਡ ਕਰ ਲਿਆ ਸੀਗਾ ਵੀ ਮੈਂ ਪਿਛਲੇ ਛੇ ਮਹੀਨੇ ਆਪਣੇ ਮਾਈਂਡ 'ਚ ਕੁਝ ਵੀ ਫਾਲਤੂ ਚੀਜ਼ ਗੱਲ ਨਹੀਂ ਪੈਣ ਦੇਣੀ। ਮੈਂ ਇਹਨੂੰ ਐਨ ਮੰਦਰ ਸਮਝ ਕੇ ਟਰੀਟ ਕੀਤਾ ਪੂਰੇ ਛੇ ਮਹੀਨੇ। ਇਹਦੇ ਅੰਦਰ ਇੱਕ ਵੀ ਇੱਦਾਂ ਦੀ ਕੋਈ ਫਾਲਤੂ ਗੱਲ ਨਹੀਂ ਪੈਣ ਦਿੱਤੀ ਅਤੇ ਇਹ ਚੀਜ਼ ਦਾ ਹੀ ਅਸਰ ਹੋਇਆ। ਜਿਹੜੀ ਚੀਜ਼ ਦੀ ਵੀ ਸੰਗਤ ਕੀਤੀ ਤਾਂ ਉਹ ਜਾਂ ਗੁਰਬਾਣੀ ਪੜ੍ਹੀ ਜਾਂ ਸਾਧੂ ਸੰਤਾਂ ਦੀ ਹੀ ਸੰਗਤ ਕੀਤੀ, ਹੋਰ ਕੁਛ ਵੀ ਇਹਦੇ ਵਿੱਚ ਉਹ ਇਨਪੁਟ ਨਹੀਂ ਆਉਣ ਦਿੱਤੀ ਹੋਰ ਫਾਲਤੂ ਚੀਜ਼ ਦੀ। ਅਤੇ ਇਹ ਚੀਜ਼ ਦਾ ਹੀ ਇੰਨਾ ਅਸਰ ਹੋਇਆ ਅਤੇ ਇਹ ਇਹ ਤੋਂ ਹੀ ਆਪਣਾ ਮਨ, ਆਪਣਾ ਮ- ਦਾ ਦਿਮਾਗ ਹੈ ਜਿਹੜਾ ਉਹ ਇੱਦਾਂ ਦਾ, ਇਹਦੇ ਵਿੱਚ ਜੋ ਭਰੋਗੇ ਤੁਸੀਂ ਉੱਦਾਂ ਦੀ ਤੁਹਾਨੂੰ ਆਊਟਪੁੱਟ ਮਿਲੂਗੀ। ਇਹ ਆਪਣਾ ਇੱਕ ਕੰਪਿਊਟਰ ਹੈ, ਇਹ 'ਚ ਜਿੱਦਾਂ ਦੀ ਇਨਪੁੱਟ ਦਓਗੇ ਉੱਦਾਂ ਦੀ ਤੁਹਾਨੂੰ ਆਊਟਪੁੱਟ ਮਿਲੀ ਜਾਊਗੀ। ਉਹੀ ਆਪਣੇ ਅੰਦਰ ਹਰੇਕ ਇਨਸਾਨ ਅੰਦਰ ਕੁਝ ਕੁਝ ਕੁ ਹਜ਼ਾਰ ਜਾਂ ਪੰਜ ਛੇ ਸੌ ਸ਼ਬਦ ਹੀ ਹੈ, ਉਹ ਜਿੱਦਾਂ ਦੇ ਮਰਜ਼ੀ ਭਰ ਲਓ ਇਹਦੇ ਅੰਦਰ, ਉੱਦਾਂ ਦਾ ਤੁਹਾਨੂੰ ਰਿਜ਼ਲਟ ਮਿਲੂਗਾ, ਚਾਹੇ ਚੰਗੇ ਸ਼ਬਦ ਭਰ ਲਓ ਚਾਹੇ ਮਾੜੇ ਸ਼ਬਦ ਭਰ ਲਓ। ਸੱਤ ਵਾਲੇ ਸ਼ਬਦ ਭਰਨ ਦੀ ਕੋਸ਼ਿਸ਼ ਕੀਤੀ, ਹੋਰ ਕੋਈ ਝੂਠੀ ਗੱਲ ਨਹੀਂ ਐਡ ਹੋਣ ਦਿੱਤੀ। ਆਪਣੇ ਕੰਟਰੋਲ 'ਚ ਕੁਛ ਨਹੀਂ, ਪਰ ਇਹ ਵੀ ਉਹਦੀ ਹੁ- ਹੁਕਮ ਸੀ, ਐਂ ਕਹਿ ਸਕਦੇ ਹਾਂ। ਹੋਰ ਕੋਈ ਗੱਲ ਵਧੀਆ ਲੱਗਣੀ ਹਟ ਗਈ ਅਤੇ ਹੋਰ ਸਾਰੀਆਂ ਗੱਲਾਂ ਉਹਦਾ ਹੀ ਫਿਰ ਜਿਵੇਂ ਕਹਿੰਦੇ ਆ ਉਹੀ ਗੱਲਾਂ ਦਾ ਹੀ ਰੰਗ ਚੜ੍ਹਨ ਲੱਗ ਜਾਂਦਾ, ਤਾਂ ਉਹਦਾ ਹੀ ਆਹ ਰਿਜ਼ਲਟ ਹੈ, ਉਹਦਾ ਹੀ ਆਹ ਰਿਜ਼ਲਟ ਹੋਇਆ ਜਿਹੜੀ ਇਹ ਚੇਂਜ ਆਈ। ਤਾਂ ਕਰਕੇ ਕਹਿੰਦੇ ਹੁੰਦੇ ਨੇ ਵੀ ਸੰਗਤ ਦਾ ਬੜਾ ਵੱਡਾ ਅਸਰ ਪੈਂਦਾ, ਵੀ ਉਸ ਆਪਾਂ ਆਪਾਂ ਨੂੰ ਆਪਣੀ ਸੰਗਤ ਸੋਚ ਸਮਝ ਕੇ ਕਰਨੀ ਚਾਹੀਦੀ ਹੈ, ਆਪਾਂ ਕਿ ਕਿਹੋ ਜਿਹੇ ਲੋਕਾਂ ਦਾ ਸੰਗ ਕਰ ਰਹੇ ਹਾਂ, ਕਿਉਂਕਿ ਇਹੀ ਸੰਗ ਇਹੀ ਸੰਗ ਬੇੜਾ ਪਾਰ ਵੀ ਕਰ ਦਿੰਦਾ ਅਤੇ ਇਹੀ ਡੁਬਾ ਵੀ ਦਿੰਦਾ। ਬਸ ਆਹੀ ਵੱਡਾ ਕਾਰਨ ਹੈ। ਅਤੇ ਆਹ ਜੇ ਆਊਟਿੰਗ ਵੀ ਕੀਤੀ ਹੈ, ਜੇ ਉਹ ਦਿਨਾਂ 'ਚ ਮੈਂ ਪਿਛਲੇ ਛੇ ਮਹੀਨਿਆਂ 'ਚ ਕਿਤੇ ਬਾਹਰ ਵੀ ਗਿਆ ਤਾਂ ਸਾਧੂ ਸੰਤਾਂ ਦੀ ਸੰਗਤ ਜਾਂ ਸੇਵਾ, ਆਹ ਪਿਛਲੇ ਛੇ ਮਹੀਨਿਆਂ 'ਚ ਸੇਵਾ ਦਾ ਮੈਨੂੰ ਅਸਲੀ ਮੀਨਿੰਗ ਪਤਾ ਲੱਗਿਆ ਸੇਵਾ ਹੈ ਕੀ ਹੈ।
ਸੇਵਾ ਤੋਂ ਮਿਲਦਾ ਮੇਵਾ, ਕਰਕੇ ਕੋਈ ਦੇਖ ਲਓ।
ਹਾਂ, ਮਿਲਦਾ ਤਾਂ ਹੈ, ਤਾਂ ਕੋਈ ਸ਼ੱਕ ਨਹੀਂ। ਪਹਿਲਾਂ ਮੈਂ ਜਦ ਆਉਂਦਾ ਹੁੰਦਾ ਸੀ ਮੈਨੂੰ ਐ ਹੁੰਦਾ ਹੁੰਦਾ ਸੀ ਚਲੋ ਯਾਰ ਥੱਕ ਗਏ ਹੁਣ ਭੱਜੀਏ ਇੱਥੋਂ, ਐ ਹੋਈਏ। ਹੁਣ ਮੈਨੂੰ ਮਤਲਬ ਮਜ਼ਾ ਆਉਂਦਾ ਸੇਵਾ ਕਰਕੇ, ਤਾਂ ਮਤਲਬ ਮੈਂ ਤਾਂ ਕਹਿੰਦਾ ਸੀ ਵੀ ਹੁਣ ਹੁਣ ਮੈਨੂੰ ਸਮਝ ਆਇਆ ਸੇਵਾ ਦਾ ਮਤਲਬ। ਨਾਮ ਦਾ ਆਹ ਛੇ ਮਹੀਨਿਆਂ 'ਚ ਹੀ ਪਤਾ ਲੱਗਿਆ ਕਿ ਨਾਮ ਹੈ ਕੀ ਹੈ। ਪਰ ਇੱਕੋ ਇੱਕ ਹੀ ਰਸਤਾ ਜਿਹਦੇ ਨਾਲ ਆਪਾਂ ਪਾਰ, ਜਿਹਦੇ ਨਾਲ ਆਪਾਂ ਆਹ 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 ਚੱਕਰ 'ਚੋਂ ਪਾਰ ਨਿਕਲ ਸਕਦੇ।
ਪਰ ਇਹਦੇ ਲਈ ਜੇ ਆਪਾਂ ਜਿਹੜੇ ਆਪਾਂ ਆਪਣੇ ਕੰਟਰੋਲ 'ਚ ਜਿਹੜੇ ਆਪਾਂ ਸੋਚਦੇ ਆ ਵੀ ਆਪਾਂ ਸਟੈਪ ਲੈ ਸਕਦੇ ਹਾਂ, ਉਹ ਇਹੀ ਹੈ ਕਿ ਚੰਗੀਆਂ ਚੀਜ਼ਾਂ ਦੀ ਹੀ ਸੰਗਤ ਕਰੋ, ਫਾਲਤੂ ਚੀਜ਼ਾਂ ਆਪਣੇ ਅੰਦਰ ਨਾ ਆਉਣ ਦਿਓ। ਹਰੇਕ ਚੀਜ਼ 'ਤੇ ਇਹ ਗੱਲ ਲਾਗੂ ਹੁੰਦੀ ਹੈ, ਹਰੇਕ ਖਾਣ ਪੀਣ ਵਾਲੀ ਚੀਜ਼ 'ਤੇ, ਆਪਣੇ ਕੰਮਕਾਰ, ਜਿੱਦਾਂ ਦੇ ਆਪਣੇ ਕੰਮਕਾਰ ਨੇ, ਹਰੇਕ ਗੱਲ 'ਤੇ ਲਾਗੂ ਕੰਮ ਗੱਲ ਲਾਗੂ ਹੁੰਦੀ ਹੈ। ਉੱਦਾਂ ਦਾ ਹੀ ਆਪਣਾ ਫਿਰ ਸਿਸਟਮ ਬਣ ਜਾਂਦਾ, ਉੱਦਾਂ ਦੀ ਵੀ ਆਪਣੀ ਦੁਨੀਆ ਬਣ ਜਾਂਦੀ ਹੈ। ਬਸ ਆਹੀ ਹੈ, ਸੱਚ ਸੱਚ ਹੀ ਜੀਵਨ ਹੈ, ਸੱਚ ਸੱਚ ਹੀ ਵਰਤਣਾ, ਸੱਚ ਸੱਚਾ ਹੀ ਜੀਵਨ ਜਿਉਣਾ, ਅਤੇ ਆਹੀ ਸਾਰੀ ਗੱਲ ਦਾ ਨਿਚੋੜ ਹੈ। ਪਰ ਇਹ ਸਮਝ ਵੀ ਸੱਚ ਦੀ ਸੰਗਤ ਕਰਨ ਨਾਲ ਹੀ ਆਉਣੀ ਹੈ, ਉਂਝ ਆਉਣੀ ਨਹੀਂ। ਹਰ ਆਪਣਾ ਇੱਕ ਕਦਮ ਨਾ ਸੋਚ ਸਮਝ ਕੇ, ਵਿਚਾਰ ਕੇ, ਐਨ ਇੱਕ ਇੱਕ ਫੂਕ ਫੂਕ ਕੇ ਕਦਮ ਧਰਨ ਦੀ ਲੋੜ ਹੈ। ਇੰਨੀਆਂ ਜ਼ਿਆਦਾ ਉਲਝਣਾਂ ਨੇ ਨਾ, ਇੰਨੀਆਂ ਜ਼ਿਆਦਾ, ਬਾਹਲਾ ਜ਼ਿਆਦਾ ਉਲਝਾਵਾਂ ਇੱਥੇ, ਪੈਰ ਪੈਰ 'ਤੇ ਧੋਖੇ ਨੇ ਅਤੇ ਪੈਰ ਪੈਰ 'ਤੇ ਬੜੇ ਟੈਸਟ ਹੁੰਦੇ ਨੇ। ਤਾਂ ਬਸ ਆਹੀ ਹੈ, ਜਿਹੜੀ ਚੀਜ਼ ਦੀ ਸੰਗਤ ਕਰੀ ਜਾਓਗੇ, ਗੁਰਬਾਣੀ ਪੜ੍ਹੀ ਜਾਓਗੇ, ਤਾਂ ਹੀ ਕਹਿੰਦੇ ਆ ਹਰ ਟਾਈਮ ਵਾਹਿ ਵਾਹਿਗੁਰੂ ਵਾਹਿਗੁਰੂ ਨਾਮ ਜਪਣ ਦੀ ਵੀ ਗੱਲ ਆ ਵੀ ਉਹਦਾ ਹੀ ਆਪਣੇ ਉਹਦਾ ਹੀ ਨਾਮ ਆਪ ਉਹਦਾ ਹੀ ਰੰਗ ਆਪਣੇ 'ਤੇ ਚੜ੍ਹ ਜਾਂਦਾ। ਆਹੀ ਹੈ, ਸੱਤ ਦਾ ਸੰਗ ਕਰਨ ਨਾਲ ਹੀ ਚੇਂਜ ਆਊਗੀ, ਨਹੀਂ ਨਹੀਂ ਆਉਣੀ। ਅਤੇ ਆਹੀ ਸਾਰੀ ਗੱਲ ਦਾ ਨਿਚੋੜ ਹੈ ਛੇ ਮਹੀਨਿਆਂ ਦਾ। ਅਤੇ ਪਿੱਛੇ ਬਾਕੀ ਟਾਈਮ 'ਚ ਕੋਈ ਵੀਡੀਓਜ਼ ਬਣਾਈਆਂ ਨਹੀਂ, ਪਰ ਜਦ ਅਸੀਂ ਬੀੜ 'ਚ ਸੇਵਾ ਕਰਨ ਜਾਂਦੇ ਹੁੰਦੇ ਸੀ, ਜਾਨਵਰਾਂ ਨੂੰ ਫੂਡ ਪਾਉਣ ਜਾਂਦੇ ਸੀ, ਉਦੋਂ ਦੇ ਕਲਿੱਪਸ ਉਦੋਂ ਦੇ ਕਲਿੱਪਸ ਹੈਗੇ ਨੇ। ਜਾਂ ਉੱਥੇ ਇੱਕ ਵਾਰ ਬੀੜ 'ਚ ਸ਼ੈੱਡ ਬਣ ਰਿਹਾ ਸੀਗਾ, ਸ਼ੈੱਡ ਬਣਾਉਣ ਬਣਾਉਣਾ ਸੀਗਾ ਤੂੜੀ ਵਾਸਤੇ, ਉੱਥੇ ਜਾਂਦੇ ਹੁੰਦੇ ਸੀ, ਉੱਥੇ ਉੱਥੋਂ ਦੇ ਵੀਡੀਓ ਕਲਿੱਪਸ ਹੈਗੇ ਆ, ਫਿਰ ਮੈਂ ਅੱਗੇ ਅੱਗੇ ਅਟੈਚ ਕਰਦਾ। ਚਲੋ ਦੋ ਅੰਕਲ ਜੀ ਹੁਣ ਆਪਣੀ ਇੰਟਰੋਡਕਸ਼ਨ ਬਣਾ ਰਿਹਾ ਮੈਂ ਵੀਡੀਓ।
ਦੇ ਇੰਟਰੋਡਕਸ਼ਨ।
ਅੰਕਲ ਜੀ ਦਾ ਨਾਮ ਹੈ ਜੀ ਕਰਨੈਲ ਸਿੰਘ, ਪਿੰਡ ਘੁੰਡਰ।
ਹਾਂ,
ਕੰਮ ਕਰ ਰਹੇ ਨੇ ਪੂਰਾ ਐਨ ਵਧੀਆ ਖਿੱਚ ਕੇ, ਮੁੰਡਿਆਂ ਨੂੰ ਤਾਂ ਮੈਂ ਜਮਾਂ ਤਾਂ ਨਹੀਂ ਲੈਣ ਦੇ ਰਹੇ। ਕਿੰਨੇ ਦਿਨ ਚ ਮੁੱਕ ਜੂ ਅੰਕਲ ਜੀ ਕੰਮ ਆਪਣਾ?
ਤੇ ਮੁੱਕ ਜਾਂਦਾ ਤਾਂ ਤਿੰਨ ਕੁ ਦਿਨ ਚ ਮੁੱਕ ਜੂਗਾ, ਤਿੰਨ ਕੁ ਦਿਨ।
ਤਿੰਨ ਦਿਨਾਂ ਚ?
ਹਾਂ ਜੀ।
ਠੀਕ ਹੈ। ਬਹੁਤ ਪੁਰਾਣਾ ਐਕਸਪੀਰੀਅੰਸ ਹੋਣਾ ਤੁਹਾਡਾ ਤਾਂ ਇਹ।
ਹਾਂ ਜੀ, ਹਾਂ, ਮੈਨੂੰ ਹੋ ਗਏ ਜੀ, ਮੈਂ ਚੁਰਾਸੀ ਦਾ ਕੰਮ ਕਰਦਾ ਜੀ।
ਚੁਰਾਸੀ ਦਾ? ਅੱਛਾ, ਉਦੋਂ ਤਾਂ ਤੁਹਾਡੀ ਉਮਰ ਕੀ ਉਮਰ ਹੋਣੀ ਉਸ ਟਾਈਮ?
ਜਦ ਤਾਂ ਮੇਰੀ ਉਮਰ ਚੌਵੀ ਹੁੰਦੀ ਸੀਗੀ ਅੱਛਾ ਜੀ।
ਠੀਕ ਹੈ।
ਜਾਂ ਇੰਦਰਾ ਗਾਂਧੀ ਮਰੀ ਹੈ ਜਦ ਮੈਂ ਕੰਮ ਸਿੱਖਣਾ ਹੁੰਦਾ ਸੀ।
ਅੱਛਾ, ਉਦੋਂ ਸਿੱਖਦੇ ਸੀ ਤੁਸੀਂ।
ਹਾਂ ਜੀ,
ਫਿਰ ਤਾਂ ਉਹਨੇ ਟਾਈਮ ਤਾਂ ਬਹੁਤ ਕੰਮ ਕਰਿਆ ਹੋਣਾ ਤੁਸੀਂ, ਬੜੀਆਂ ਕੋਠੀਆਂ ਬਣਾ ਲਈਆਂ ਹੋਣੀਆਂ।
ਬਹੁਤ ਕੰਮ ਕਰਿਆ ਜੀ, ਕੋਠੀਆਂ ਬਹੁਤ ਪਾਈਆਂ ਨੇ, ਬਾਬਿਆਂ ਸੈੱਡ ਵੀ ਕਈ ਪਾਤੇ, ਗੁਰਦੁਆਰਾ ਸਾਹਿਬ ਵੀ ਝਾਹਰ ਮੇਰਾ ਕੰਮ ਚੱਲ ਰਿਹਾ ਜੀ।
ਅੱਛਾ।
ਉੱਥੇ ਸਾਨੂੰ ਸਾਲ ਤੋਂ ਦੋ ਸਾਲ ਹੋ ਗਏ ਜੀ।
ਅੱਛਾ, ਕੰਮ ਚੱਲਦੇ ਨੂੰ।
ਹਾਂ ਜੀ, ਹੁਣ ਵੀ ਅਸੀਂ ਵਿਚਾਲੀ ਛੱਡ ਕੇ ਆਏ ਬਾਬਿਆਂ ਨੂੰ, ਜਵਾਬ ਨਹੀਂ ਤੇ ਦੇ ਸਕਦੇ ਸੀ, ਵਿਚਾਲੀ ਛੱਡ ਕੇ ਆਏ ਜੀ।
ਠੀਕ ਹੈ। ਅੱਛਾ ਜੀ। ਚਲੋ ਹੁਣ ਤੁਸੀਂ ਦੱਸੋ ਬਈ, ਮੁੰਡਿਆਂ ਨੇ ਪੂਰਾ ਕੰਮ ਖਿੱਚਿਆ ਹੋਇਆ, ਖਿੱਚ ਕੇ ਸੇਵਾ ਕਰਾ ਰਹੇ ਨੇ। ਹਾਂ,
ਮੁੰਡੇ ਦਾ ਪਰ ਉਹਦਾ ਫਰਕ ਨਾ ਲੱਗੂ।
ਕਰ ਲੋ ਸੇਵਾ, ਇਹਦਾ ਹੀ ਫਲ ਮਿਲੂ ਤੁਹਾਨੂੰ।
ਯਾਰ ਐ ਨਾ ਕਰ, ਪੈਰ ਤੇ ਮਾਰਦਾ।
ਉਹ ਉਹਦਾ ਪੈਰ ਖਿਆਲ ਰੱਖੋ ਪੁੱਤ, ਉਹਦਾ ਪੈਰ ਖਿਆਲ, ਉਹ ਉੱਪਰ ਹਿਸਾਬ ਨਾਲ ਸੁੱਟਿਓ।
ਤਾਰੀਫ ਦਾ ਮੈਂ ਕਹਿੰਦਾ, ਆਪ ਹੀ ਕਹਿੰਦਾ ਵੀ ਤਾਰੀਫ ਦਾ ਮੁੰਡੇ ਬਹੁਤ ਵਧੀਆ ਕੰਮ ਕਰਦੇ ਨੇ। ਆਹ ਆਹ ਮੁੰਡੇ ਦਾ ਵਾਲਾ ਹੀ ਕਰਿਆ ਇਹਦਾ ਗੱਲ ਕੀ ਹੈ।
ਫੱਟੇ ਚੱਕਤੇ ਮੁੰਡਿਆਂ ਨੇ। ਹਾਂ।
ਸ਼ਾਬਾਸ਼ ਹੈ ਭਾਈ ਸਾਰਿਆਂ ਨੂੰ, ਠੀਕ ਹੈ ਕਿ ਨਹੀਂ?
ਸਾਰਿਆਂ ਨੇ ਬਹੁਤ ਜ਼ਿਆਦਾ ਕੰਮ ਕਰਿਆ ਅੱਜ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ।
ਹੂੰ।
ਸਾਨੂੰ ਤਾਂ ਐਂ ਲੱਗਦੇ ਸੀ ਵੀ ਅਲਕ ਬੈੜੇ ਸਾਨੂੰ ਮਿਲ ਗਏ ਇਹ, ਪਰ ਅਲਕ ਬੈੜਿਆਂ ਨੇ ਤਾਂ ਫੱਟੇ ਚੱਕ ਤੇ ਅੱਜ।
ਇੱਥੇ ਆ ਕੇ ਇਹ ਤਾਂ ਪੱਕਾ ਹੀ ਆ ਵੀ ਕਦੀ ਤਾਂ ਕਿਤੇ ਮਾੜਾ ਮੋਟਾ ਤਾਂ ਖੂਨ ਖਾਨ ਜਾਂ ਤਾਂ ਨਿਕਲਦਾ ਹੀ ਹੈ ਹਰੇਕ ਦਾ।
ਮੈਂ ਆਪਦੇ ਮੈਂ ਆਪਦੇ ਗੁੱਟ ਤੇ ਆਪ ਮਾਰ ਲਈ ਇੱਟ।
ਤੇਰਾ ਵੀ ਨਿਕਲਿਆ? ਤੇਰੇ ਵੀ ਲੱਗੀ?
ਮੇਰੇ ਆ ਦਿਖਾ ਆ ਮੇਰੇ ਆ ਮੈਂ ਹੁਣ ਚੱਕ ਕੇ ਨਾ ਉਹੀ ਇੱਟ, ਇੱਕ
ਮੇਰੇ ਤਾਂ ਕੰਡੇ ਜਿਹਾ ਹੀ ਲੱਗਿਆ ਸੀਗਾ।
ਹਾਂ ਜੀ,
ਇੱਟ ਐ ਸਿੱਟਤੀ, ਦੂਜੀ ਐ ਥੱਲੇ ਨੂੰ ਆ ਗਈ, ਥੱਲੇ ਇੱਟ ਪਈ ਸੀ।
ਉਰੇ ਆ ਕੇ ਤਾਂ ਜਾਂ ਕੋਈ ਐ ਜ਼ਖਮ ਜਿਹਾ ਲੱਗਦਾ ਨਾ, ਐ ਹੁੰਦਾ ਹੁੰਦਾ ਵੀ ਚੱਲ ਕੋਈ ਬਿਮਾਰੀ ਨਿਕਲ ਗਈ।
ਹਾਂ।
ਨਾ ਕੋਈ ਹੁੰਦਾ ਤਾਂ ਇਹ ਹੀ ਹੈ ਰੀਅਲੀ।
ਹਾਂ।
ਟਿਕਟਾਂ ਵੱਜ ਗਈ ਤਾਂ ਹੀ ਕੁਛ ਹੋ ਗਿਆ।
ਮੇਰੇ ਆਹੀ ਬਾਂਹ ਤੇ ਕਿਹੜਾ ਕੂਣੀ ਤੇ ਮਾਰੀ ਵੀ ਨੇ, ਕਿਹੜਾ ਫੇਰ ਵੱਜੀ ਇੱਟ ਬਾਂਹ ਤੇ।
ਹੂੰ। ਸੇਵਾ ਕਰਦੇ ਤਾਂ ਉਰੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ,
ਹੈਲੋ।
ਹੂੰ।
ਵਧੀਆ ਵਧੀਆ।
ਕਿੰਨੇ ਸਾਲ ਹੋ ਗਏ ਹੋਣੇ ਆਪਾਂ ਨੂੰ ਬੀੜ ਚ?
ਮੈਂ ਸੀਗਾ ਪਰਸੋਂ
ਆਪਾਂ ਨੂੰ ਨੌ ਦਸ ਸਾਲ ਹੋ ਗਏ।
ਨੌ ਦਸ ਸਾਲ। ਪਰ ਮੈਨੂੰ ਸੇਵਾ ਦਾ ਮਤਲਬ ਹੁਣ ਸਮਝ ਆਇਆ, ਅਸਲੀ ਸੇਵਾ ਦਾ ਮਤਲਬ।
ਬੀੜ ਸੀਗਾ ਮੈਂ। ਬੀੜ। ਹੂੰ। ਗੱਲ ਸੇਵਾ ਚੱਲਦੀ ਹੈ ਮੀਂਹ ਦੀ।
ਆਹ ਸਿੱਧਾ ਹੀ ਲੈ ਦੇ ਮੁੰਡਿਆਂ ਨੂੰ ਰਸ ਪਿਲਾਈਏ ਜੀ।
ਅੱਛਾ।
ਕਮਾਈ ਚੱਲ, ਕਮਾਈ ਚੱਲ, ਕਿ ਮੈਂ ਫਟਾਫਟ।
ਪੁਣਿਆ ਬਾਈ।
ਘਰੇ ਬੈਠੇ ਨਾ ਇੱਕ ਟਾਈਮ ਰੋਟੀ ਖਾ ਕੇ ਨਹੀਂ ਹਜਮ ਆਉਂਦੀ, ਉਰੇ ਅੱਜ ਪੂਰੇ ਦਿਨ ਚ ਕਿੰਨਾ ਕੁਝ ਖਾ ਲਿਆ ਆਪਾਂ,
ਸਹੀ ਗੱਲ। ਹੂੰ।
ਫੁੱਲ ਕੰਮ ਟੈਟ ਆ।
ਹਨਾ?
ਹੋਰ।
ਹਰੇਕ ਘੰਟੇ ਮਗਰੋਂ ਕੁਛ ਨਾ ਕੁਛ। ਸੰਡੇ ਨੂੰ ਆਈ ਆਉਂਦਾ ਆਪਾਂ ਕਈ ਵਾਰ।
ਹੂੰ ਹੂੰ
ਹਾਂ ਜੀ, ਹਾਂ।
ਹਾਂ।
ਕਦੇ ਕੇਲੇ, ਕਦੇ ਸਮੋਸੇ।
ਫਿਰ ਮੈਨੂੰ ਐਂ ਦੱਸ, ਤੂੰ ਸੇਵਾ ਦਾ ਮਤਲਬ ਦੱਸ, ਤੂੰ ਗੱਲ ਵਿੱਚ ਰਹਿ ਗਈ ਸੀ।
ਇਹ ਨਹੀਂ ਪਤਾ ਜੀ।
ਦੱਸ, ਬਣਾ ਕੇ ਦੱਸ।
ਹਾਂ, ਜੇ ਨਹੀਂ ਪਤਾ
ਇਹ ਨਹੀਂ ਪਤਾ।
ਸੇਵਾ ਕਰਨ ਕਾਹਤੋਂ ਆਇਆ?
ਫਿਰ ਹੁਣ ਤੂੰ ਸੇਵਾ ਕਰਨਾ ਹੈ, ਤੈਨੂੰ ਮਤਲਬ ਪਤਾ ਨਹੀਂ ਸੇਵਾ ਦਾ।
ਸੇਵਾ ਨਾਲ ਮੇਵੇ ਮਿਲਦੀ ਹੈ ਨਾ ਪਤਾ।
ਹੈਂ?
ਸੇਵਾ ਨਾਲ ਮੇਵਾ ਮਿਲਦੀ ਹੈ ਨਾ ਪਤਾ।
ਅੱਛਾ, ਮੇਵਾ ਲੈਣ ਆਇਆ ਤੂੰ।
ਹਾਂ।
ਆ ਮੇਵਾ ਤਾਂ ਮਿਲ ਗਿਆ ਤੁਹਾਨੂੰ, ਆ ਗੁੜ।
ਹਾਂ।
ਅਸਲੀ ਸੇਵਾ ਦਾ ਜਿੱਥੇ ਤੱਕ ਮੈਂ ਸਮਝਦਾ, ਹਰ ਇੱਕ ਦੀ ਆਪਣਾ ਆਪਣਾ ਥਿੰਕਿੰਗ ਹੈ ਨਾ।
ਹੂੰ ਹੂੰ
ਮੇਰੇ ਮੁਤਾਬਕ ਤਾਂ ਇਹ ਹੈ, ਸੇਵਾ ਤੋਂ ਇੱਕ ਤਾਂ ਬੰਦੇ ਸਹਿਜਤਾ ਬਹੁਤ ਆਉਂਦੀ ਹੈ,
ਹੂੰ
ਵੀ ਸਮ ਰਹਿਣ ਦੀ ਬਿਰਤੀ ਜ਼ਿਆਦਾ ਬਣਦੀ ਹੈ।
ਹੂੰ
ਇੱਕ ਤਾਂ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਵਾਹ ਪੈਂਦਾ,
ਹੂੰ
ਵੀ ਆਪਣੇ ਮਨ ਨੂੰ ਬੰਦਾ ਐਨ ਕੰਟਰੋਲ 'ਚ ਰਹਿਣ 'ਚ ਇਹ ਹੈਲਪ ਮਿਲਦੀ ਹੈ ਇਹਨੂੰ।
ਹੂੰ
ਇੱਕ ਜਿਵੇਂ ਆਪਾਂ ਆਮ ਕਹਿੰਦੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਸੇਵਾ ਤੋਂ ਮਿਲਦਾ ਮੇਵਾ।
ਐ ਤਾਂ
ਮੇਵਾ ਕੀ ਹੈ? ਵੀ ਸਿਮਰਨ ਜ਼ਿਆਦਾ ਚੱਲਦਾ ਸੇਵਾ ਕਰਕੇ, ਵੀ ਬੰਦਾ ਹਰ ਟਾਈਮ ਨਿਸ਼ਕਾਮਤਾ 'ਚ, ਕਿਉਂਕਿ ਹੁਣ ਤਾਂ ਆਪ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਕਿਹਾ ਹੋਇਆ ਵੀ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ।
ਹੂੰ ਹੂੰ
ਇਹ ਹੁਣ ਆਪਾਂ ਇਹ ਜਾਨਵਰਾਂ ਵਾਸਤੇ ਹੀ, ਜਿਹੜੇ ਵਿਚਾਰੇ ਇਹ ਬੇਜ਼ਬਾਨ ਨੇ, ਉਹਨਾਂ ਵਾਸਤੇ ਹੀ ਆਪਾਂ ਸ਼ੈੱਡ ਆ ਤੂੜੀ ਦਾ ਬਣਾਇਆ।
ਹਾਂ, ਭੁੱਖੇ ਨੇ ਜਿਵੇਂ ਜਵਾਨ ਨੇ।
ਕਰਦਾ ਤਾਂ ਪਰਮਾਤਮਾ ਹੀ ਹੈ ਸਾਰਾ ਕੁਛ, ਵੀ ਭਾਵਨਾ ਵੀ ਜਿਹੜੀ ਸਾਡੀ ਬਣੀ ਸੇਵਾ ਕਰਨ ਦੀ, ਵੀ ਦਇਆ ਆਈ ਮਨ 'ਚ।
ਸੇਵਾ ਦਾ ਮਤਲਬ ਤੁਸੀਂ ਉਰੇ ਆਉਂਦੇ ਹੋ ਨਾ ਸੇਵਾ ਕਰਾਉਣ, ਬੰਦਾ ਇੱਥੇ ਧਰਤੀ ਤੇ ਕਿਉਂ ਆਇਆ?
ਹੂੰ
ਕਦੇ ਸੋਚਿਆ ਤੁਸੀਂ ਇੱਥੇ ਕਿਉਂ ਆਏ ਹੋ?
ਸੇਵਾ ਕਰਨ ਲਈ।
ਹਾਂ।
ਜਿਹੜੀ ਉਹਦੀ ਕੁਦਰਤ ਹੈ, ਜਿੰਨੀ ਉਹਦੀ ਨੇਚਰ ਹੈ ਜਿਹਨੂੰ ਆਪਾਂ ਕਹਿ ਦਈਏ, ਜਾਂ ਜਿੰਨਾ ਵੀ ਆ ਪਸਾਰਾ ਹੈ, ਵੀ ਇਹ 'ਚ ਪੋਜ਼ਿਟਿਵਿਟੀ ਕਰਾਂ ਮੈਂ ਪੋਜ਼ਿਟਿਵਿਟੀ।
ਹੂੰ ਹੂੰ ਜ਼ਿੰਦਗੀ ਬੰਦਾ ਇੱਥੇ ਬੇਸਿਕਲੀ ਜਿਉਣ ਲਈ ਉਹ ਆਇਆ ਇੱਥੇ, ਸੇਵਾ ਵੀ ਉਹ 'ਚ ਚਲੋ ਲਾ ਲਓ। ਆਪਾਂ ਇਹ ਦੁਨੀਆ 'ਚ ਦੁਖੀ ਹੋਣ ਨਹੀਂ ਆਏ, ਮਤਲਬ ਮੈਂ ਆਹ ਮਿਲ ਜੇ ਮੈਨੂੰ, ਉਹ ਮਿਲ ਜੇ, ਆਹ ਹੋ ਜੇ, ਉਹ ਕਰਕੇ ਨਹੀਂ ਆਏ।
ਹਾਂ,
ਮਤਲਬ ਆਪਣੀ ਐਨ ਖੁਸ਼ੀ ਵਾਲੀ ਜ਼ਿੰਦਗੀ ਹੈ ਸਾਰੀ, ਪਰ ਆਪਾਂ ਉਲਝੇ ਹੋਏ ਆ ਹੋਰ ਹੀ ਚੱਕਰਾਂ 'ਚ।
ਹੂੰ
ਮੇਨ ਮਤਲਬ ਜਿਹੜੇ ਕੰਮ ਲਈ ਇੱਥੇ ਆਏ ਹੋਏ ਆ ਉਹ ਤੋਂ ਭਟਕੇ ਹੋਇਆ ਹਰੇਕ ਇਨਸਾਨ। ਸੇਵਾ ਕਰਨ ਨਾਲ ਸਹੀ ਦਿਸ਼ਾ ਮਿਲ ਜਾਂਦੀ ਹੈ।
ਆਪਾਂ ਨੂੰ ਤਾਰ ਦਿੰਦੇ।
ਹਰੇਕ ਤੋਂ ਖੁਸ਼ ਹੋਈਏ, ਹਰੇਕ ਬੰਦਾ ਇੱਕ ਦੂਜੇ ਨੂੰ ਦੇਖ ਕੇ ਦੁਖੀ ਹੋ ਜਾਂਦਾ ਨਾ, ਹੋ ਜਾਂਦਾ ਐਵੇਂ ਆ, ਲੜਦੇ ਰਹਿੰਦੇ ਆ। ਹਰੇਕ ਪ੍ਰਤੀ ਪਿਆਰ ਆਵੇ, ਜਿਵੇਂ ਹੁਣ ਆਪਾਂ ਨੂੰ ਜਾਨਵਰਾਂ ਪ੍ਰਤੀ ਪਿਆਰ ਆਉਂਦਾ, ਜਿਵੇਂ ਆਪਾਂ ਨੂੰ ਪਾਈਏ ਵੀ ਇਹ ਭੁੱਖੇ ਮਰਦੇ ਨੇ ਐਵੇਂ, ਹਰੇਕ ਪ੍ਰਤੀ ਆਪਣਾ ਐਵੇਂ ਫਰਜ਼ ਹੈ, ਉਹੀ ਸੇਵਾ ਹੀ ਹੈ। ਮਤਲਬ ਇੱਕ ਦੂਜੇ ਪ੍ਰਤੀ ਪਿਆਰ ਦਿਖਾਉਣਾ ਸੇਵਾ ਹੈ। ਹਰੇਕ ਪ੍ਰਤੀ ਆਪਾਂ ਨੂੰ ਪੂਰਾ ਹੈ ਨਾ ਪਿਆਰ ਭਾਵਨਾ ਹੋਣੀ ਚਾਹੀਦੀ, ਨਿਸ਼ਕਾਮ ਹੋ ਕੇ ਵੀ ਮੇਰਾ ਕੋਈ ਮਤਲਬ ਨਹੀਂ। ਆਪਾਂ ਸਾਰੇ ਆਪਾਂ ਸਾਰੇ ਇੱਕ ਦੂਜੇ ਤੋਂ ਮਤਲਬ ਵਾਸਤੇ ਇਨਸਾਨ ਰਿਸ਼ਤੇ ਰੱਖਦਾ ਹਰੇਕ ਇੱਕ ਦੂਜੇ ਨਾਲ, ਉਹ ਆਪਣਾ ਅੰਦਰੋਂ ਖਤਮ ਕਰਨ ਲਈ ਆਪਾਂ ਸੇਵਾ ਕਰਦੇ ਹਾਂ।
ਗੁਰੂ ਗ੍ਰੰਥ ਸਾਹਿਬ ਨੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਇਹ ਗੁਰੂ ਗ੍ਰੰਥ ਸਾਹਿਬ 'ਚ ਵੀ ਆਉਂਦਾ।
ਤਾਂ ਪਹਿਲਾਂ ਵੀ ਮੈਂ ਵੀ ਜਦ ਮੈਂ ਕਹਿੰਦਾ ਸੀ, ਮੈਨੂੰ ਹੁਣ ਸਮਝ ਆਈ ਹੈ ਵੀ ਪਹਿਲਾਂ ਵੀ ਸੇਵਾ ਕਰਨ ਆਉਂਦੇ ਜਿਵੇਂ ਤੁਸੀਂ ਆਉਂਦੇ ਹੋ, ਐਂ ਹੁੰਦਾ ਸੀ ਵੀ ਕੁਝ ਹੋ ਜੇ ਆਪਣਾ ਮਤਲਬ ਲਈ, ਪਰ ਹੁਣ ਜਾ ਕੇ ਸਮਝ ਆਈ ਆ ਵੀ ਸੇਵਾ ਇੱਥੇ ਉਸ ਮਤਲਬ ਲਈ ਨਹੀਂ ਆਪਾਂ ਆਉਣਾ ਵੀ ਆਪਣਾ ਕੀ ਕਹਿੰਦੇ ਕੁਝ ਹੋ ਜਾਵੇ, ਐ ਹੋ ਜਾਵੇ। ਉਹ ਚੀਜ਼ ਤਾਂ ਆਪਾਂ ਅੰਦਰੋਂ ਆਪਣੇ ਖਤਮ ਕਰਨੀ ਹੈ। ਹੌਲੀ ਹੌਲੀ ਬੰਦਾ ਉਹ ਚੀਜ਼ ਸਿੱਖ ਜਾਂਦਾ, ਮਤਲਬ ਉਹ ਟਾਈਮ ਤੇ ਆ ਜਾਂਦਾ ਵੀ ਆਪਾਂ ਨੂੰ ਮੇਨ ਜਿਹੜਾ ਮਤਲਬ ਤੇ ਪਹੁੰਚਣਾ ਹੀ ਆ ਵੀ ਆਪਾਂ ਨੂੰ ਹਰੇਕ ਪ੍ਰਤੀ ਪਿਆਰ ਹੋਵੇ। ਕੁਛ ਨਹੀਂ ਦਿੰਦਾ ਵਿੱਚ,
ਹੈ
ਦਿੰਦਾ ਹੀ ਨਹੀਂ ਕੁਛ।
ਭਰ ਗਿਆ ਟਰਾਲਾ ਯਾਰ। ਫੌਜੀ ਅੰਕਲ ਉਹਦੇ ਬਹਿ ਗਿਆ। ਦੇਖੋ ਓਏ ਆ ਜਾਓ ਕਾਲੇ ਉਰੀ ਆ ਜਾਓ, ਫਿਰ ਆ ਭਰ ਦਾਂਗੇ, ਪਹਿਲਾਂ ਟਰਾਲਾ ਭਰ ਲਈਏ।
ਵਿੱਚ ਬਹਿ ਜਾ।
ਵਿੱਚ
ਹਾਂ, ਨਿਕਲਦਾ ਬੈਠਾ ਜਾਂਦਾ। ਵਿੱਕੀ ਕਹਿੰਦੇ ਵਿੱਚ ਬਹਿ ਜਾ, ਜ਼ੋਰ ਨਾਲ ਕਹਿ।
ਵਿੱਚ ਬਹਿ ਜਾ। ਉਹਦੇ ਬੱਕਰੀਆਂ
ਖਰਾਬ ਹੋ ਜੂਗੀ। ਉਹ ਦੇਖ, ਹੈ ਹੀ ਚਾਚੂ ਕਿੱਥੇ ਬੈਠੇ ਆ, ਖੁਸ਼ੀ ਚਾਚੂ ਕਹਿੰਦੇ ਧਿਆਨ ਨਾਲ ਬੈਠੋ, ਧਿਆਨ ਨਾਲ, ਹੌਲੀ ਹੌਲੀ।
ਕੀ ਤੁਹਾਡਾ weight?
Wait ਤਾਂ ਚੰਗਾ ਹੀ ਹੋਣਾ।
ਤੋਲਾ। ਚਲੋ ਥੱਲੇ ਵੀ ਉਰੇ ਹੀ ਪੈਣੀ। ਕੰਡਾ ਤਾਂ ਬਾਲੀ ਉੱਚੀ ਹੈ।
ਉਹ ਜਦੋਂ ਮੈਂ ਤਾਂ ਆਪਣਾ ਵੇਟ ਵੀ ਕਰਨਾ ਸੀ।
ਇੱਕ ਹਾਈਟ ਤੇ ਇੰਨੀ ਤੇ ਪਿਆ। ਹੁਣ ਦੇਖੋ, ਹੁਣ ਜਮਾ ਸਹੀ ਹੈ, ਸਹੀ ਹੈ।
ਬਸ ਸਹੀ ਆ।
ਉਨਾ ਹੀ ਆਉਂਦਾ ਹੈ, ਕੱਦ ਵੀ ਹੈ।
ਪਚਾਸੀ ਹੈ।
ਪਚਾਸੀ ਹੈ ਇਹਦਾ ਤਾਂ,
ਇੰਨੀ ਉੱਚੀ। ਠੀਕ ਹੈ।
ਤਿਰਾਸੀ ਹੈ ਤੇਰਾ। ਮੇਰਾ ਦੱਸ ਕਿੰਨਾ ਹੋਣਾ?
ਨੱਬੇ।
ਹਾਂ, ਚਲੋ ਫਿਰ ਚੱਕੀਏ। ਹਾਂ,
ਹੈ
ਅਗਾਂਹ ਕੱਢ ਲੈ, ਬ੍ਰੈਡ ਤਾਂ ਖਾਊਗਾ ਕੁੱਤਾ।
ਇੱਕ ਵਾਰ ਤੇ ਨਿਹਾ ਕੋਨੇ ਤੇ ਨੋ ਨਾ।
ਉਹ ਗਾਜਰਾਂ ਉਹਨਾਂ ਕੋਲ ਹੈ,
ਇਹ ਤਾਂ ਸਿੰਗ ਨਾ ਮਾਰਨ ਪਰਮਜੋਤ, ਆਹ ਕਰੀ ਓਏ, ਸ਼ੀਸ਼ਾ ਕਰੀ।
ਕੁਛ ਨਹੀਂ ਕਹਿੰਦੇ।
ਭਾਈ ਡਰ ਲੱਗਦਾ।
ਅੱਗੇ ਕੱਢ ਲੈ ਅੱਗੇ। ਇਹਨਾਂ ਨੂੰ ਖੁਰਲੀ ਖੁਰਲੀ ਸੁੱਟਣੀ ਚਾਹੀਦੀ ਸੀ।
ਇਹਦਾ ਥੈਲੇ ਆਪੇ ਪਾੜ ਲੈਣਗੇ। ਫੁੱਲੀ ਤਾਂ ਕਿੱਥੇ ਜਾਣ ਦੇ ਦੇਣਗੇ ਇਹ।
ਆਪ
ਉਹ ਹੁਣ ਛੋਟਾ ਜਿਹਾ ਦੇਖੀ।
ਹਾਂ ਹਾਂ।
ਸਤਿਗੁਰ ਨੂੰ ਗੇਟ ਮਿਲ ਗਿਆ। ਧਿਆਨ ਨਾਲ ਪਾ ਦੇ। ਆਏ ਛੋਟਾ ਜਿਹਾ ਕਿੰਨਾ ਤੇਜ਼ ਆ, ਬੜੇ ਤੋਂ ਕੋਕੇ ਭੱਜ ਗਿਆ। ਹੈਗਾ ਹੈਗਾ ਹੈਗਾ।
ਮੰਮੀ ਕੋਲ ਨਹੀਂ ਜਾਣਾ ਹੁਣ, ਦਾਦੀ ਕੋਲ ਨਹੀਂ ਨਾ। ਹਾਂ,
ਮੰਮਾ ਜੀ।
ਉਹ ਜੋਰ ਦੀ ਮਾਰੋ।
ਉਹਦੇ ਅੱਗੇ ਕਿੰਨੇ ਮੌਂਕੀ ਉਹਦੇ।
ਚਲੋ, ਉਹ ਦੇਖੋ ਆ ਰਹੇ, ਦੌੜੇ ਦੌੜੇ ਆ ਰਹੇ ਹੈ, ਦਿਸ ਰਹੇ ਹੈ।
ਇਹਨੂੰ ਉੱਪਰ ਨੂੰ ਕਰਕੇ ਦਿਖਾ ਦੇ, ਇਹਨੂੰ ਦਿਖਦਾ ਤਾਂ ਹੈ ਨਹੀਂ।
ਆਹੋ।
ਕਿੰਨੇ ਮੌਂਕੀ,
ਓਹੋ,
ਬੁਲਾ ਲਾ ਉਹਨਾਂ ਨੂੰ।
ਆਜਾ। ਅਰੇ
ਹਾਂ,
ਆ ਗਏ ਹੈ।
ਉਹ ਆ ਗਿਆ।
ਆ ਗਿਆ, ਆ ਗਿਆ।
ਤੇ ਪਿੱਛੇ ਆ ਜਾਓ।
ਪਿੱਛੇ ਆ ਗਿਆ, ਖੜੇ ਹੋ ਕੇ।
ਖੜੀ ਹੋ।
ਖੜੇ ਹੋ ਕੇ ਦੇਖਣਾ
ਉਹ ਖੜੀ ਹੈ।
ਹਾਂ, ਖੜੀ ਹਾਂ ਮੈਂ।
ਨਾ। ਬਾਂਦਰ ਵੀ ਖੜਾ ਸੀ, ਉਹਨੂੰ ਵੀ।
ਆਪਣੇ ਆਪਣੇ ਹੀ ਛੱਡੀ ਜਾਂਦੇ ਅਸੀਂ।
ਬੱਕੀ ਆ।
ਇੱਥੇ ਵੀ ਨੇ।
ਉਹਦੇ ਅੱਗੇ ਸਤਗੁਣ।
ਮੰਕੀ ਨੂੰ ਹੈਲੋ ਕਰ ਦੋ।
ਸੁਣਦਾ ਨਹੀਂ ਮੋਗੀ, ਸੁਣਦਾ ਨਹੀਂ ਇਹਦੀ। ਹੈਲੋ ਕਾਉ ਨੂੰ ਕਰ ਲੋ ਫੇ ਹੈਲੋ। ਕਾਉ
ਹੈਲੋ।
ਸੁਣਦਾ? ਇਹ ਸੁਣਦਾ ਕਿ ਨਹੀਂ ਸੁਣਦਾ? ਨਹੀਂ। ਓਹੋ, ਚੱਲ ਤੁਸੀਂ ਦਾਦੀ ਨਾਲ ਕਰ ਲੋ ਹੈਲੋ। ਹੈਲੋ ਸਤਗੁਣ, ਦਾਦੀ ਸੁਣਦੀ ਹੈ?
ਆਸ਼ੀ।
ਆਸ਼ੀ, ਹਾਂ।
ਕੀ ਆਸ਼ੀ?
ਮੌਂਕੀ ਆਸ਼ੀ।
ਉਹ ਖੜੀ ਹੈ।
ਹਾਂ।
ਉਹ ਕਾਉ ਕਾਉ।
ਕਾਉ ਕਾਉ। ਉਹ ਬੱਲੇ ਬੱਲੇ, ਇਹਨੂੰ ਹੈ ਵੀ ਉੱਤਰ ਕੇ ਭੱਜ ਕੇ ਫੜ ਲਾਂ ਮੈਂ ਫਟਾਫਟ।
ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ, ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ, ਧੂੜੀ ਮਿਲ ਜਾਵੇ, ਮਿਲ ਜਾਵੇ ਬ੍ਰਹਮ ਗਿਆਨ ਜੀ, ਕਰੋ ਸਾਧੂਆਂ, ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ। ਧੂੜੀ ਸਾਧੂਆਂ ਦੀ ਵਿੱਚ ਐਸੀ ਸ਼ਕਤੀ, ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ, ਦੇ ਦਿੰਦੇ ਭਗਵਾਨ ਪ੍ਰੇਮ ਭਗਤੀ, ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।